ਸੋਲੂਸ਼ਨ ਹੋ ਰਿਹਾ, ਕੋਈ ਗੱਲ ਨਹੀਂ।
ਲਾਈਵ ਕਰ ਕਰ।
ਬੋਲੋ।
ਸਤਿ ਸ਼੍ਰੀ ਅਕਾਲ ਜੀ, ਮੈਂ ਨਿਮਾਣੀ ਸਿੰਗਰ ਨੀਤੂ ਵਿਰਕ, HDF bank branch Gilla Ludhiana ਦੇ ਵਿੱਚ ਮੈਂ ਇੱਕ FD ਕਰਾਈ ਸੀਗੀ 10 ਲੱਖ ਦੀ, ਜਿਹੜੀ ਮੈਚੁਰ ਹੋ ਗਈ 2 ਸਾਲ, ਉਸ ਤੋਂ ਬਾਅਦ ਪੌਣਾ ਸਾਲ ਹੋਰ ਨਿਕਲ ਗਿਆ ਤੇ ਮੈਂ ਨਿਮਾਣੀ ਇੱਥੇ ਨੀਤੂ ਵਿਰਕ ਆਈ ਆਪਣੇ ਪੈਸੇ ਲੈਣ ਲਈ ਮਿਹਨਤ ਦੇ। ਇਹਨਾਂ ਨੂੰ ਮੈਂ ਕਿਹਾ ਪੈਸੇ ਦੇ ਦਿਓ। ਮੇਰੇ ਆਂਦਿਆਂ ਨੂੰ ਇਹਨਾਂ ਨੇ ਕਿਹਾ ਕਿ ਤੁਹਾਡੇ ਪੈਸੇ ਤੁਸੀਂ FD ਕਢਾ ਲਈ ਆ। ਇਹ ਬੈਂਕ ਦਾ ਮੈਨੇਜਰ ਹੈ ਜਿਹੜਾ ਮੈਨੂੰ ਰਾਹ ਨਹੀਂ ਪਾ ਰਿਹਾ। ਫਰਾਡ ਹੋਇਆ। ਪਲੀਜ਼, ਮੈਂ ਤੁਹਾਨੂੰ ਸਾਰਿਆਂ ਨੂੰ ਕਹਿੰਨੀ ਆ ਕਿ ਮੈਨੂੰ ਹੈਲਪ ਦੀ ਲੋੜ ਆ। ਇਹ ਬੰਦਿਆਂ ਨੇ ਮੇਰੇ ਨਾਲ ਫਰਾਡ ਕੀਤਾ ਬੈਂਕ ਦੇ ਵਿੱਚ, ਬ੍ਰਾਂਚ ਦੇ ਵਿੱਚ। ਮੇਰਾ 10 ਲੱਖ ਰੁਪਏ ਇਹਨਾਂ ਨੇ ਗਾਇਬ ਕਰਤਾ, ਉਹ ਵੀ FD ਮੇਰੇ ਤੋਂ ਬਿਨਾ। FD ਦੇ ਪੇਪਰ ਮੇਰੇ ਕੋਲ ਪਏ ਆ। ਮੇਰੇ ਹੱਥੋਂ ਫੋਨ ਖੋਇਆ ਮੈਨੇਜਰ ਨੇ, ਗਲਤ ਆ ਤਾਂ ਹੀ ਖੋਇਆ ਨਾ। ਨਹੀਂ, ਆ ਨਹੀਂ ਰਹੇ। ਆ ਦੇਖ ਵੀਰੇ, ਬਹੁਤ ਤੈਨੂੰ ਪਤਾ ਕਿੱਥੇ ਲਿਆਂਦੀ ਨਾ। ਮੈਨੂੰ ਮੇਰੀ FD ਚਾਹੀਦੀ। ਮੈਂ ਦੇਖੋ।
ਸੋਲੂਸ਼ਨ ਹੋ ਰਿਹਾ, ਕੋਈ ਗੱਲ ਨਹੀਂ।
ਲਾਈਵ ਕਰ ਕਰ।
ਬੋਲੋ।
ਸਤਿ ਸ਼੍ਰੀ ਅਕਾਲ ਜੀ, ਮੈਂ ਨਿਮਾਣੀ ਸਿੰਗਰ ਨੀਤੂ ਵਿਰਕ, HDF bank branch Gilla Ludhiana ਦੇ ਵਿੱਚ ਮੈਂ ਇੱਕ FD ਕਰਾਈ ਸੀਗੀ 10 ਲੱਖ ਦੀ, ਜਿਹੜੀ ਮੈਚੁਰ ਹੋ ਗਈ 2 ਸਾਲ, ਉਸ ਤੋਂ ਬਾਅਦ ਪੌਣਾ ਸਾਲ ਹੋਰ ਨਿਕਲ ਗਿਆ ਤੇ ਮੈਂ ਨਿਮਾਣੀ ਇੱਥੇ ਨੀਤੂ ਵਿਰਕ ਆਈ ਆਪਣੇ ਪੈਸੇ ਲੈਣ ਲਈ ਮਿਹਨਤ ਦੇ। ਇਹਨਾਂ ਨੂੰ ਮੈਂ ਕਿਹਾ ਪੈਸੇ ਦੇ ਦਿਓ। ਮੇਰੇ ਆਂਦਿਆਂ ਨੂੰ ਇਹਨਾਂ ਨੇ ਕਿਹਾ ਕਿ ਤੁਹਾਡੇ ਪੈਸੇ ਤੁਸੀਂ FD ਕਢਾ ਲਈ ਆ। ਇਹ ਬੈਂਕ ਦਾ ਮੈਨੇਜਰ ਹੈ ਜਿਹੜਾ ਮੈਨੂੰ ਰਾਹ ਨਹੀਂ ਪਾ ਰਿਹਾ। ਫਰਾਡ ਹੋਇਆ। ਪਲੀਜ਼, ਮੈਂ ਤੁਹਾਨੂੰ ਸਾਰਿਆਂ ਨੂੰ ਕਹਿੰਨੀ ਆ ਕਿ ਮੈਨੂੰ ਹੈਲਪ ਦੀ ਲੋੜ ਆ। ਇਹ ਬੰਦਿਆਂ ਨੇ ਮੇਰੇ ਨਾਲ ਫਰਾਡ ਕੀਤਾ ਬੈਂਕ ਦੇ ਵਿੱਚ, ਬ੍ਰਾਂਚ ਦੇ ਵਿੱਚ। ਮੇਰਾ 10 ਲੱਖ ਰੁਪਏ ਇਹਨਾਂ ਨੇ ਗਾਇਬ ਕਰਤਾ, ਉਹ ਵੀ FD ਮੇਰੇ ਤੋਂ ਬਿਨਾ। FD ਦੇ ਪੇਪਰ ਮੇਰੇ ਕੋਲ ਪਏ ਆ। ਮੇਰੇ ਹੱਥੋਂ ਫੋਨ ਖੋਇਆ ਮੈਨੇਜਰ ਨੇ, ਗਲਤ ਆ ਤਾਂ ਹੀ ਖੋਇਆ ਨਾ। ਨਹੀਂ, ਆ ਨਹੀਂ ਰਹੇ। ਆ ਦੇਖ ਵੀਰੇ, ਬਹੁਤ ਤੈਨੂੰ ਪਤਾ ਕਿੱਥੇ ਲਿਆਂਦੀ ਨਾ। ਮੈਨੂੰ ਮੇਰੀ FD ਚਾਹੀਦੀ। ਮੈਂ ਦੇਖੋ।